ਕਿ ਅਸੀਂ ਆਪਣੇ ਹੱਕਾਂ ਲਈ ਅਸੀਂ ਆਪ ਲੜੇ ਹਾਂ, ਨਹੀਂ ਤੇ ਅਸੀਂ ਦੂਸਰੇ ਦੇ ਹੱਥਾਂ ਲਈ ਵਹਿੰਦੇ ਰਹਿੰਦੇ ਹਾਂ, ਕੋਈ ਸਾਡੇ ਗੱਲ ਕਰੇ ਜੀ। ਪਰ ਇਹ ਪਹਿਲੀ ਵਾਰੀ ਇਤਿਹਾਸ ਦੇ ਵਿੱਚ, ਇਤਿਹਾਸ 'ਚ ਹੋਇਆ ਕਿ ਅਸੀਂ ਆਪਣੇ ਹੱਕਾਂ ਲਈ ਆਪ ਲੜੇ ਹਾਂ ਔਰ ਜੋ ਸਾਡੀ ਜ਼ਰੂਰਤ ਸੀ ਉਹਦੇ ਆਪਾਂ ਪੈਸੇ ਵੀ ਇਕੱਠੇ ਕੀਤੇ ਆ ਤੇ ਅਸੀਂ ਸੁਪਰੀਮ ਦਾ ਕੋਰਟ ਦਾ ਦਰਵਾਜ਼ਾ ਖੜਕਾਇਆ, ਅਸੀਂ ਵੈਲ ਕੁਆਲੀਫਾਈਡ ਵਕੀਲ ਕੀਤਾ। ਗੱਲ ਹੁਣ ਵਕੀਲ ਦੀ ਹੈਗੀ, ਤੁਹਾਨੂੰ ਮੈਂ ਦੱਸਾਂ, ਵਕੀਲ ਦੇ ਨਾਲ ਤੁਸੀਂ ਵਕੀਲ ਕੀਤਾ ਹੈ ਨਾ, ਵਕੀਲ ਦੇ ਨਾਲ ਤੁਹਾਨੂੰ ਵੀ ਵਕੀਲ ਬਣਨਾ ਪੈਣਾ, ਕਿਉਂਕਿ ਵਕੀਲ ਨੂੰ ਤੁਹਾਡੇ ਬਾਰੇ ਜੋ ਤੁਸੀਂ ਪਿੰਡਾਂ ਦੇ ਵਿੱਚ ਜਾਂ ਆਪਣੇ ਪਿੰਡੇ ਦੇ ਉੱਤੇ ਮੁਸ਼ਕਲਾਂ ਹੰਢਾਉਂਦੇ ਹੋ, ਸਮਾਜ ਨੂੰ ਫੇਸ ਕਰਦੇ ਹੋ, ਤੁਹਾਡੀਆਂ ਚੁਣੌਤੀਆਂ ਕੀ ਆ, ਉਹ ਤੁਹਾਨੂੰ ਪਤਾ, ਵਕੀਲ ਨੂੰ ਨਹੀਂ ਪਤਾ। ਉਹ ਤੋਂ ਜਾਣੂ ਕਰਾਉਣਾ ਸਾਨੂੰ ਆਪ ਖੁਦ ਕਰਾਉਣਾ ਪੈਂਦਾ ਵਕੀਲ ਨੂੰ। ਇਸ ਕਰਕੇ ਵਕੀਲ ਦੇ ਨਾਲ ਨਾਲ ਸਾਡੇ ਖੁੰਡਾ ਸਾਹਿਬ ਵੀ ਇੱਕ ਕਪਿਲ ਸਿਬਲ ਦੇ ਮੁਕਾਬਲੇ ਵਕੀਲ ਬਣ ਕੇ ਨਿਕਲੇ ਨੇ, ਕਿਉਂਕਿ ਇਹਨਾਂ ਨੇ ਦੱਸਿਆ ਵੀ ਸਾਡੇ ਸਮਾਜ ਦੀ ਆਹ ਜਿਹੜੀਆਂ ਨੇ ਮੁਸ਼ਕਲਾਂ ਨੇ, ਸਾਨੂੰ ਆਹ ਫੇਸ ਕਰਨਾ ਪੈਂਦਾ ਹੈ। ਇਹ ਸਾਡੇ ਮਤਲਬ ਸਾਡੀ ਇਹ ਇੱਜ਼ਤ ਔਰ ਮਾਣ ਸਤਿਕਾਰ ਦਾ ਮਸਲਾ ਹੈ। ਉਹਦੇ ਵਿੱਚ ਪੰਜਾਬ ਗੌਰਮੈਂਟ ਦੇ ਵਕੀਲ ਜਿਹੜੇ ਐਡਵੋਕੇਟ ਜਨਰਲ ਸੀ, ਉਹਨਾਂ ਨੇ ਵੀ ਹਮਾਇਤ ਕੀਤੀ ਔਰ ਜਿਹੜੇ ਆਪਣੇ ਨੈਸ਼ਨਲ ਲੈਵਲ ਦੇ ਸੀ, ਉਹਨਾਂ ਨੇ ਵੀ ਕੀਤੀ। ਸੋ ਬਹੁਤ ਵਧੀਆ ਗੱਲ ਹੈ, ਆਪਣੇ ਸਮਾਜ ਨੂੰ ਇਹਦੇ ਪ੍ਰਤੀ ਜੋੜਿਆ ਕਰੋ। ਬਾਬਾ ਸਾਹਿਬ ਨੇ ਕਿਹਾ ਸੀ, ਜਿਹੜੀ ਸਿੱਖਿਆ ਹੈ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਵੇਗਾ ਉਹ ਦਹਾੜੇਗਾ। ਕਿਉਂਕਿ ਜੇ ਤੁਹਾਨੂੰ ਨੌਲੇਜ ਹੋਏਗੀ, ਅਸੀਂ ਤਾਂ ਹੀ ਕੋਈ ਚਾਰ ਬੰਦਿਆਂ 'ਚ ਬਹਿ ਕੇ ਗੱਲ ਕਰ ਸਕਦੇ।